ਪੰਜਾਬ ਸਰਕਾਰ ਦੇ ਤੇ ਪੰਜਾਬ ਪੁਲਿਸ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਸਤਾਰਾਂ ਸੌ ਛਿਆਲੀ ਨਵੇਂ ਮੁੰਡੇ ਕੁੜੀਆਂ ਨੂੰ ਬਹੁਤ-ਬਹੁਤ ਵਧਾਈਆਂ ਕਿ ਤੁਸੀਂ ਅੱਜ ਦੇ ਇਸ ਖੂਬਸੂਰਤ ਦਿਨ ਤੇ ਪੰਜਾਬ ਪੁਲਿਸ ਦੇ ਵਿੱਚ ਤੁਸੀਂ ਰਸਮੀ ਤੌਰ ਤੇ ਸ਼ਾਮਲ ਹੋਏ ਹੋ। ਤੁਹਾਡੇ ਦੋਸਤਾਂ ਮਿੱਤਰਾਂ ਨੂੰ, ਤੁਹਾਡੇ ਮਾਪਿਆਂ ਨੂੰ, ਤੁਹਾਡੇ ਸਕੇ ਸਨੇਹੀਆਂ ਨੂੰ, ਜਿਨ੍ਹਾਂ ਜਿਨ੍ਹਾਂ ਨੇ ਵੀ ਤੁਹਾਨੂੰ ਇਸ ਮੁਕਾਮ ਤੱਕ ਪਹੁੰਚਣ ਲਈ ਸਹਿਯੋਗ ਦਿੱਤਾ ਹੈ, ਇਸ ਮੰਜ਼ਿਲ ਤੱਕ ਪਹੁੰਚਣ ਲਈ ਯੋਗਦਾਨ ਦਿੱਤਾ ਹੈ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਬਹੁਤ ਸਾਰੇ ਆਏ ਵੀ ਹੋਣਗੇ, ਬਹੁਤ ਸਾਰੇ ਮੀਡੀਆ 'ਚ ਦੇਖ ਵੀ ਰਹੇ ਹੋਣਗੇ। ਤੇ ਅੱਜ ਸਤਾਰਾਂ ਸੌ ਛਿਆਲੀ ਨਿਯੁਕਤੀ ਪੱਤਰ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਬਾਰਾਂ ਸੌ ਇਕਾਹਠ ਜਿਹੜੇ ਨੇ ਉਹ ਜ਼ਿਲ੍ਹਾ ਕੇਡਰ ਨੇ, ਚਾਰ ਸੌ ਪਚਾਸੀ ਜਿਹੜੇ ਨੇ ਆਰਮਡ ਕੇਡਰ ਨੇ। ਤੇ ਪਿਛਲੇ ਚਾਰ ਸਾਲਾਂ ਜਿਸ ਤਰ੍ਹਾਂ ਡੀਜੀਪੀ ਸਾਹਿਬ ਨੇ ਦੱਸਿਆ, ਦਸ ਹਜ਼ਾਰ ਦੋ ਸੌ ਚੌਂਹਠ ਮੁੰਡੇ ਕੁੜੀਆਂ ਨੂੰ ਆਪਾਂ ਭਰਤੀ ਕਰ ਚੁੱਕੇ ਹਾਂ। ਐਸ ਪਿਛਲੇ ਚਾਰ, ਲਗਭਗ ਹਜੇ ਚਾਰ ਸਾਲ ਸਰਕਾਰ ਬਣੀ ਨੂੰ ਹੋਏ ਨਹੀਂ, ਸੋਲਾਂ ਮਾਰਚ ਨੂੰ ਚਾਰ ਸਾਲ ਹੋਣਗੇ। ਸੋ ਹੁਣ ਤੱਕ ਜੇ ਆਪਾਂ ਨੌਕਰੀਆਂ ਦੀ ਗੱਲ ਕਰੀਏ ਤਾਂ ਤਰੇਹਠ ਹਜ਼ਾਰ ਸਤਾਈ ਦੀ ਲਿਸਟ ਮੇਰੇ ਸਾਹਮਣੇ ਪਈ ਹੈ। ਤਰੇਹਠ ਹਜ਼ਾਰ ਸਤਾਈ ਹੁਣ ਤੱਕ ਵੱਖ-ਵੱਖ ਡਿਪਾਰਟਮੈਂਟ ਦੇ ਵਿੱਚ ਨੌਕਰੀਆਂ ਮਿਲ ਚੁੱਕੀਆਂ ਨੇ, ਜਿਨ੍ਹਾਂ 'ਚ ਤੁਹਾਡੇ ਪਿੰਡਾਂ ਦੇ ਵੀ ਹੋਣਗੇ, ਤੁਹਾਡੇ ਰਿਸ਼ਤੇਦਾਰ ਵੀ ਹੋਣਗੇ, ਤੁਹਾਡੇ ਦੋਸਤ ਮਿੱਤਰ ਹੋਣਗੇ। ਕੋਈ ਪਟਵਾਰੀ ਬਣੇ ਨੇ, ਕੋਈ ਐਸਡੀਓ ਬਣੇ ਨੇ, ਕੋਈ ਕਲਰਕ ਭਰਤੀ ਹੋਏ ਨੇ, ਕੋਈ ਸਿਹਤ ਵਿਭਾਗ 'ਚ ਨੇ, ਕੋਈ ਵਾਟਰ ਐਂਡ ਸੈਨੀਟੇਸ਼ਨ 'ਚ ਨੇ, ਕੋਈ ਜਿਹੜੇ ਨੇ ਐਸਐਸਐਫ 'ਚ ਨੇ। ਜਿੰਨੇ ਜਿੰਨੇ ਵੀ ਜਿਹੜਾ ਜਿਹੜਾ ਪੇਪਰ ਦਿੱਤਾ, ਤਿਆਰੀ ਕੀਤੀ ਕੰਪੀਟੀਸ਼ਨ ਐਗਜ਼ਾਮ ਦੀ, ਉਸ ਤੋਂ ਬਾਅਦ ਪੇਪਰ ਦਿੱਤਾ, ਪੇਪਰ ਦੇ ਵਿੱਚ ਮੈਰਿਟ ਦੇ ਵਿੱਚ ਉਹਦੇ ਨੰਬਰ ਆਏ। ਮੈਂ ਹਰ ਥਾਂ ਜਾ ਕੇ ਇੱਕ ਸਵਾਲ ਜ਼ਰੂਰ ਪੁੱਛਦਾ, ਮੈਂ ਅੱਜ ਵੀ ਪੁੱਛੂੰਗਾ। ਬਹੁਤ ਸਾਰੇ ਤੁਹਾਡੇ ਚੋਂ ਤੁਹਾਡੇ ਦੋਸਤ ਮਿੱਤਰ ਵੀ ਬਹੁਤ ਸਾਰੇ ਨੌਕਰੀਆਂ ਤੇ ਲੱਗੇ ਹੋਣਗੇ ਤੇ ਤੁਸੀਂ ਵੀ ਅੱਜ ਲੱਗੇ ਹੋ। ਇੱਕ ਸਿੰਗਲ ਬੰਦਾ ਹੱਥ ਖੜਾ ਕਰਕੇ ਕਹਿ ਦਿਓ ਕਿ ਮੈਥੋਂ ਕੋਈ ਇੱਕ ਰੁਪਈਆ ਵੀ ਰਿਸ਼ਵਤ ਦਾ ਲਿਆ ਗਿਆ ਜਾਂ ਕੋਈ ਸਿਫਾਰਿਸ਼ ਲਗਾਉਣੀ ਪੈ ਗਈ ਕਿਸੇ ਐਮਐਲਏ ਦੀ, ਮਿਨਿਸਟਰ ਦੀ। ਤਾਂ ਕਿਉਂਕਿ ਪਾਰਦਰਸ਼ੀ ਸਰਕਾਰ ਹੈ, ਮੈਂ ਖੁਦ ਇੱਕ ਪੇਂਡੂ ਬੈਕਗ੍ਰਾਉਂਡ ਤੋਂ ਆਉਣਾ, ਮੈਨੂੰ ਪਤਾ ਹੈ ਕਿ ਨੌਕਰੀ ਲੈਣਾ ਔਰ ਨੌਕਰੀ ਫਿਰ ਮਿਲਣੀ ਔਰ ਨੌਕਰੀ ਲੈ ਕੇ ਵਾਪਸ ਅੱਜ ਜਿਵੇਂ ਤੁਸੀਂ ਘਰ ਜਾਓਗੇ, ਅੱਜ ਘਰ ਜਾਣਾ ਇੱਕ ਬਹੁਤ ਵੱਡਾ ਚੇਂਜ ਇੱਕ ਲਾਈਫ ਦੇ ਵਿੱਚ, ਕੀ ਘਰ ਦੀ ਸਾਰੀ ਕਬੀਲਦਾਰੀ, ਕਈ ਪੀੜ੍ਹੀਆਂ ਤੱਕ ਦਾ ਜਿਹੜਾ ਜੀਵਨ ਪੱਧਰ ਹੀ ਚੇਂਜ ਬਦਲ ਜਾਂਦਾ ਹੈ। ਸੋ ਕੈਸ਼ ਤੇ ਫਰਮਾਇਸ਼ ਜਿਹੜੀ ਹੈ, ਉਹਨੇ ਬਹੁਤ ਕੰਮ ਖਰਾਬ ਕੀਤਾ ਹੋਇਆ ਸੀ। ਹੁਣ ਨੋ ਕੈਸ਼ ਨੋ ਫਰਮਾਇਸ਼। ਹੁਣ ਅੱਜ ਕੜਾਹੀਆਂ ਜਿਹੜੀਆਂ ਚੜਨਗੀਆਂ, ਅੱਜ ਸ਼ਾਮ ਨੂੰ ਲੱਡੂ ਜਲੇਬੀਆਂ ਵੀ ਬਣਨਗੀਆਂ। ਹੁਣ ਤਾਂ ਉਹ ਰਿਸ਼ਤੇਦਾਰ ਵੀ ਆਉਣਗੇ ਜਿਹੜੇ ਪਹਿਲਾਂ ਤੁਹਾਡੇ ਚੋਂ ਨੁਕਸ ਕੱਢਦੇ ਰਹੇ ਨੇ ਵੀ ਇਹ ਕੁਝ ਨਹੀਂ ਕਰ ਸਕਦੇ, ਇਹ ਐ ਨਹੀਂ, ਉਹ ਤਾਂ ਅੱਜ ਉਹ ਵੀ ਆਉਣਗੇ।